ਅੱਜ ਕੱਲ੍ਹ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਦਾ ਮੁੱਦਾ ਸੁਰਖੀਆਂ ਦੇ ਵਿੱਚ ਛਾਇਆ ਹੋਇਆ ਹੈ। ਹੁਣ ਤੇ ਪੰਜਾਬ ਦੀ ਇਮੀਗ੍ਰੇਸ਼ਨ ਕੰਪਨੀਆਂ ਤੇ ਵੀ ਹੁਣ ਪਰਚੇ ਦਰਜ ਕੀਤੇ ਜਾ ਰਹੇ ਨੇ, ਜਿਨ੍ਹਾਂ ਨੇ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਹੈ ਅਤੇ ਮੋਹਾਲੀ ਦੇ ਫੇਸ ਦੋ ਵਿੱਚ ਵੀ ਇੱਕ ਮਾਮਲਾ ਦਰਜ ਕੀਤਾ ਗਿਆ ਹੈ। ਡੀਐਸਪੀ ਹਰਸਿਮਰਨ ਬੱਲ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਇੱਕ ਵਿਅਕਤੀ ਤੋਂ ਇੱਕੀ ਲੱਖ ਰੁਪਈਆ ਲੈ ਕੇ ਉਸ ਨੂੰ ਮੈਕਸੀਕੋ ਭੇਜ ਦਿੱਤਾ ਗਿਆ, ਜਦੋਂ ਕਿ ਗੱਲ ਯੂ ਐਸ ਏ ਦੀ ਹੋਈ ਸੀ ਤੇ ਇੱਕੀ ਲੱਖ ਰੁਪਈਆ ਪਰਿਵਾਰ ਵੱਲੋਂ ਹੋਰ ਮੰਗਿਆ ਜਾ ਰਿਹਾ ਤੇ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਕਿ ਮੈਕਸੀਕੋ ਤੋਂ ਯੂ ਐਸ ਏ ਉਦੋਂ ਉਸ ਵਕਤ ਭੇਜਿਆ ਜਾਵੇਗਾ ਜਦੋਂ ਰਕਮ ਬਿਆਲੀ ਲੱਖ ਰੁਪਈਆ ਪੂਰੀ ਹੋ ਜਾਵੇਗੀ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਬੱਲ ਨੇ ਜਾਣਕਾਰੀ ਦਿੱਤੀ ਹੈ ਅਤੇ ਆਰੋਪੀਆਂ ਤੇ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ। ਕੀ ਕਹਿਣਾ ਡੀਐਸਪੀ ਬੱਲ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬਾਹਰ ਭੇਜਦੇ ਸੀ, ਇਮੀਗ੍ਰੇਸ਼ਨ ਦੇ ਖਿਲਾਫ ਪਰਚਾ ਦਰਜ ਹੋਇਆ, ਕੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਤੱਕ ਦੀ ਕੀ?
ਬੇਸਿਕਲੀ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਜਿਹਦੇ 'ਚ ਮਮਤਾ ਨਾਮ ਦੀ ਲੇਡੀ ਹੈ, ਤੇਰਾਂ ਸੌ ਤਰੇਹਠ ਬਟਾ ਤਿੰਨ ਫੇਜ਼ ਗਿਆਰਾਂ, ਜਿਹਦਾ ਬੇਟਾ ਰਜੇਸ਼ਵਰ ਸੀ, ਜਿਹਨੇ ਜਿਹਦੇ ਦੱਸਣ ਮੁਤਾਬਕ ਵੀ ਉਹਨਾਂ ਬੱਚੇ ਨੂੰ ਇੱਕ ਅੰਬਾਲੇ ਦਾ ਏਜੰਟ ਹੈ ਗੁਰਜਿੰਦਰ ਤੇ ਮੁਕਲ ਉਹਦਾ ਸਾਥੀ ਹੈ, ਤੇ ਨਾਲ ਇੱਕ ਉਹਦੀ ਮਮਤਾ ਦੀ ਸਹੇਲੀ ਸੀ ਰਿੰਕੂ, ਜਿਹਨੇ ਇਹਨਾਂ ਨੂੰ ਇਹਦੇ ਉਹਨਾਂ ਦੀ ਦੱਸ ਪਾਈ ਸੀ ਵੀ ਤੂੰ ਅਸੀਂ ਆਪਣਾ ਰਿਸ਼ਤੇਦਾਰ ਉਹਦੇ ਤੋਂ ਭੇਜਿਆ ਤੇ ਤੁਸੀਂ ਵੀ ਉਹਦੇ ਤੋਂ ਭੇਜੋ। ਉਹ ਬੱਚੇ ਨੂੰ ਇਹਨਾਂ ਨੇ ਇੱਕੀ ਲੱਖ ਰੁਪਏ ਲੈ ਕੇ ਮੈਕਸੀਕੋ ਭੇਜਿਆ ਹੋਇਆ ਤੇ ਜਿਨ੍ਹਾਂ ਦੇ ਉਹਨਾਂ ਅ, ਆਪਣਾ ਮੁਕੱਦਮਾ ਦਰਜ ਕਰਾਇਆ ਮਮਤਾ ਨੇ, ਤੇ ਅਸੀਂ ਉਹਦੇ ਤੇ ਚਾਰ ਸੌ ਅ, ਤਿੰਨ ਸੌ ਅਠਾਰਾਂ ਦੀ ਚਾਰ, ਇਕਾਹਠ ਦੀ ਦੋ ਬੀਐਨਐਸ ਤੇ ਤੇਰਾਂ ਪੀਟੀਪੀ ਐਕਟ ਤੇ ਅ, ਥਾਣਾ ਫੇਜ਼ ਗਿਆਰਾਂ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ।
ਇਸ 'ਚ ਕਿਸੇ ਆਰੋਪੀ ਦੀ ਗ੍ਰਿਫਤਾਰੀ ਹੋਈ ਹੈ?
ਨਾ, ਮਤਲਬ ਅਸੀਂ ਅ, ਦੋ ਤਿੰਨ ਅੱਡ ਅੱਡ ਪੁਲਿਸ ਪਾਰਟੀਆਂ ਬਣਾ ਕੇ ਦੋਸ਼ੀਆਂ ਨੂੰ ਅ, ਰੇਡ ਕੀਤੇ ਜਾ ਰਹੇ ਆ।
ਸਰ, ਇੱਕ ਇਹ ਸੁਣਨ ਚ ਆ ਰਿਹਾ ਕਿ ਜਿਹੜਾ ਪੀੜਤ ਇੱਥੋਂ ਪੇਪਰ ਜਿਹੜਾ ਗਿਆ ਹੈ ਅੰਦਰੋਂ ਬੰਦਾ, ਉਹਨੂੰ ਉੱਥੇ ਕਿਡਨੈਪ ਕਰਕੇ ਰੱਖਿਆ ਹੋਇਆ ਤੇ ਉਹਨੂੰ ਅੱਗੇ ਬਾਰਡਰ ਕ੍ਰਾਸ ਕਰਨ ਲਈ ਵੀ ਪੇ- ਪੈਸੇ ਡਿਮਾਂਡ ਕੀਤੀ ਜਾ ਰਹੀ ਹੈ।
ਇਹਦੇ ਇਹ this is matter of investigation, ਤੇ ਇਹਦੇ ਬਾਰੇ ਤੁਹਾਨੂੰ ਅਸੀਂ ਵੱਖਰੇ ਜਦੋਂ ਗ੍ਰਿਫਤਾਰੀ ਕਰਾਂਗੇ, ਫਿਰ ਸਾਰੀ ਦੀ ਸਾਰੀ ਅ, ਗੱਲ ਤੁਹਾਨੂੰ ਵੱਖਰੇ ਤੌਰ ਤੇ ਦੱਸਾਂਗੇ।
ਸਰ, ਇਹਨਾਂ ਕੋਈ ਦਫ਼ਤਰ ਵਗੈਰਾ ਖੋਲ੍ਹਿਆ ਸੀਗਾ ਜਾਂ ਇਹਨਾਂ ਦਾ ਮੇਲ ਮਿਲਾਪ ਕਿਵੇਂ ਹੋਏਗਾ?
ਇਹਦਾ ਇਹ ਇਹ ਜਿਹੜੀ ਅ, ਮਮਤਾ ਦੀ ਸਹੇਲੀ ਸੀ ਰਿੰਕੂ, ਰਿੰਕੂ ਉਹਨਾਂ ਦਾ ਕੋਈ ਅੱਗੇ ਅ, ਅ, ਮ- ਨਵੇਂ ਗਰਾਊਂਡ ਦੀ ਹੈ।